ਮੇਰੇ ਆਪਣੇ ਪੰਜਾਬੀ ਪਿਆਰਿਓ, ਡਾਕਟਰ ਪਿਆਰਾ ਲਾਲ ਗਰਗ ਸਾਹਿਬ, ਸ੍ਰੀ ਜੰਗ ਬਹਾਦਰ ਗੋਇਲ ਸਾਹਿਬ ਔਰ ਚੰਡੀਗੜ੍ਹ ਸਾਹਿਤ ਸਭਾ, ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇਹਨਾਂ ਨੇ ਤੁਹਾਡੇ ਰੂਬਰੂ ਹੋਣ ਦਾ ਇੱਕ ਮੌਕਾ ਪ੍ਰਦਾਨ ਕੀਤਾ। ਬਹੁਤ ਕੁਛ ਨਿਰਦੋਸ਼ ਨੇ ਦੱਸਿਆ। ਇਹ ਵੈਸੇ ਜੇ ਨਿਰਦੋਸ਼ ਦੱਸ ਕੇ ਗਈ ਹੈ, ਇਹ ਸਾਡਾ ਪੰਜਾਬੀ ਸੁਭਾਅ ਹੈ। ਇਹ ਕੋਈ ਮੇਰਾ ਇਕੱਲੇ ਦਾ ਸੁਭਾਅ ਨਹੀਂ। ਇਸ ਤਰ੍ਹਾਂ ਨਹੀਂ ਸੋਚਣਾ ਕਿ ਪਤਾ ਨਹੀਂ ਇਹ ਬੰਦਾ ਕਿੱਥੇ ਜੰਮਿਆ, ਕੀ ਹੋਇਆ, ਕੀ ਨਹੀਂ ਹੋਇਆ। ਮੈਂ ਤੁਹਾਡੇ ਵਿੱਚੋਂ ਹੀ, ਇਸੇ ਸਮਾਜ ਨੇ ਮੈਨੂੰ ਉਹ ਗੱਲਾਂ ਸਮਝਾਈਆਂ, ਉਹਨਾਂ ਪੁਰਖਿਆਂ ਨੇ, ਉਹਨਾਂ ਬਜ਼ੁਰਗਾਂ ਨੇ ਕੋਈ ਗੱਲਾਂ ਅਸੀਂ ਫੜੀਆਂ ਹੈਗੀਆਂ, ਕਿਉਂਕਿ ਜੋ ਪੰਜਾਬੀ ਦਰਸ਼ਨ ਦੀ ਗੱਲ ਹੈ, ਪੰਜਾਬੀ ਸੁਭਾਅ ਦੀ ਗੱਲ ਹੈਗੀ ਹੈ, ਉਹੀ ਅਸੀਂ ਉਹਨੂੰ ਹਾਈਲਾਈਟ ਕਰਨਾ ਕਿ ਅਸੀਂ ਪੰਜਾਬੀ ਬਣੀਏ, ਅਸੀਂ ਦੁਨੀਆ ਦੇ ਮੇਚ ਦੇ ਬਣੀਏ, ਅਸੀਂ ਦੁਨੀਆ ਦੇ ਵਿੱਚ ਨਾ ਵੀ ਆਪਣੇ ਵੀ ਦੱਸੀਏ ਵੀ ਸਾਡੇ ਪੁਰਖਿਆਂ ਨੇ ਵੀ ਇਹ ਕੰਮ ਕੀਤੇ ਨੇ। ਉਹੀ ਗੱਲ ਹੈ, ਕੋਈ ਸਪੈਸ਼ਲ ਗੱਲ ਨਹੀਂ ਕਿ ਮੈਂ ਇਹ ਨਹੀਂ ਦੱਸਣ ਆਇਆ ਕਿ ਨਹੀਂ ਜੀ ਅਸੀਂ ਤਾਂ ਕੋਈ ਸਪੈਸ਼ਲ ਬੰਦੇ ਹੁੰਦੇ, ਨਾ ਬਈ ਨਾ। ਸਾਨੂੰ ਮਾਣ ਆਪਣੇ ਸਮਾਜ 'ਤੇ, ਆਪਣੇ ਲੋਕਾਂ 'ਤੇ, ਆਪਣੇ ਬਜ਼ੁਰਗਾਂ 'ਤੇ ਹੈ। ਉਹਨਾਂ ਦੇ ਅਸੀਂ ਦੇਣਦਾਰ ਹਾਂ ਜਿਨ੍ਹਾਂ ਨੇ ਸਾਨੂੰ ਪਾਲ ਪੋਸ ਕੇ ਵੱਡੇ ਕੀਤਾ ਔਰ ਸਾਨੂੰ ਇਹ ਸਿੱਖਿਆ ਦਿੱਤੀ ਕਿ ਅਸੀਂ ਜਿੱਥੇ ਵੀ ਜਾਈਏ ਸੱਚ ਦਾ ਪੱਲਾ ਨਾ ਛੱਡੀਏ, ਹਮੇਸ਼ਾ ਸਿਖਿਆਰਥੀ ਰਹੀਏ, ਹਮੇਸ਼ਾ ਬਜ਼ੁਰਗਾਂ ਤੋਂ, ਵਿਦਵਾਨਾਂ ਤੋਂ, ਉਹਨਾਂ ਤੋਂ ਸਿੱਖੀਏ। ਹਾਂ, ਕਈ ਵਾਰ ਕੁਝ ਗੱਲਾਂ ਹੋ ਜਾਂਦੀਆਂ ਜਦੋਂ ਅਸੀਂ ਜਿਹੜੇ ਟਾਸਕ ਕਿਸੇ ਨੂੰ ਦਿੱਤੇ ਹੁੰਦੇ ਉਹ ਨਹੀਂ ਹੁੰਦੇ ਜਾਂ ਅਧੂਰੇ ਰਹਿ ਜਾਂਦੇ, ਤਾਂ ਫਿਰ ਕਿੰਤੂ ਪਰੰਤੂ ਵੀ ਕਈ ਵਾਰ ਹੋ ਜਾਂਦਾ। ਕਿੰਤੂ ਪਰੰਤੂ ਹੋਣਾ ਵੀ ਚਾਹੀਦਾ, ਕਿੰਤੂ ਪਰੰਤੂ ਹੋਣਾ ਵੀ ਚਾਹੀਦਾ, ਕਿਉਂਕਿ ਅਸੀਂ ਇੱਕ ਜ਼ਿੰਮੇਵਾਰ ਆਰਗੇਨਾਈਜ਼ਡ ਸੁਸਾਇਟੀ ਵਿੱਚ ਰਹਿੰਦੇ ਹਾਂ। ਡਾਕਟਰ ਗਰਗ ਸਾਹਿਬ, ਸ਼੍ਰੀ ਜੰਗ ਬਹਾਦਰ ਗੋਇਲ ਸਾਹਿਬ ਇਹ ਆਰਗੇਨਾਈਜ਼ਰ ਰਹੇ ਨੇ, ਇਹ ਮਤਲਬ ਬਹੁਤ ਵੱਡੇ ਬੁਲਾਰੇ। ਮੇਰੇ ਤਾਂ ਚੰਗੇ ਭਾਗ ਹੈ ਕਿ ਮੈਂ ਇਹਨਾਂ ਦੀ ਹਾਜ਼ਰੀ ਵਿੱਚ ਮੈਨੂੰ ਇਹ ਮੌਕਾ ਮਿਲ ਰਿਹਾ ਹੈਗਾ। ਮੈਂ ਇਸ ਯੋਗ ਤਾਂ ਨਹੀਂ ਹੈਗਾ। ਜਦੋਂ ਕੋਈ ਸੁਸਾਇਟੀ ਦੇ ਵਿੱਚ ਕੋਈ ਬੰਦਾ ਵੀ ਆਪਣਾ ਡਿਊਟੀ ਨਹੀਂ ਨਿਭਾਉਂਦਾ ਤਾਂ ਦੁੱਖ ਤਾਂ ਹੁੰਦਾ ਹੀ ਹੈ, ਕਿਉਂਕਿ ਸਮਾਜ ਨੇ ਉਹਨਾਂ ਲੋਕਾਂ ਨੂੰ ਲਾਇਆ ਹੁੰਦਾ ਵੀ ਤੁਸੀਂ ਸਮਾਜ ਦੇ ਵਿੱਚ ਡਾਕਟਰ ਦਾ ਕੰਮ ਆ ਲੋਕਾਂ ਦੀ ਸਿਹਤ ਦਾ ਖਿਆਲ ਰੱਖਣਾ, ਜਿਹੜੇ ਟੀਚਰ ਨੇ ਉਹਨਾਂ ਦਾ ਕੰਮ ਹੈਗਾ ਕਿ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਵਿੱਦਿਆ ਦੇਣੀ, ਕਿਉਂਕਿ ਅਸੀਂ ਉਹੀ ਵਿੱਦਿਆ ਲੈ ਕੇ ਅੱਜ ਚੱਲ ਰਹੇ ਹਾਂ। ਅੱਖਰ ਗਿਆਨ ਕਹਿ ਲਈਏ ਜਾਂ ਕੁਛ ਵੀ ਕਹਿ ਲਈਏ, ਜਿਹੜੀ ਆਪਣੀ ਬਾਕੀ ਸਮਝ ਆ, ਅਕਲ ਹੈਗੀ ਆ, ਉਹ ਅਸੀਂ ਲੋਕਾਂ ਤੋਂ ਲੈਣੀ। ਉਹਦੀ ਯੂਨੀਵਰਸਿਟੀ ਹਾਲੇ ਤੱਕ ਕੋਈ ਖੁੱਲ੍ਹੀ ਨਹੀਂ ਹੈਗੀ। ਉਹ ਅਸੀਂ ਸੰਗਤ ਦੇ ਵਿੱਚ ਬੈਠ ਕੇ, ਜਿਸ ਤਰ੍ਹਾਂ ਅਸੀਂ ਅੱਜ ਬੈਠੇ ਹੈਗੇ ਆ, ਉਹਦੇ ਵਿੱਚ ਗੱਲਾਂ ਕਰਕੇ ਉੱਥੋਂ ਲੈਣੀ ਹੈਗੀ। ਔਰ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਡਾਕਟਰ ਸਾਹਿਬ ਦਾ ਇਹ ਬਹੁਤ ਵੱਡਾ ਮੌਕਾ ਮਿਲਿਆ ਕਿ ਦੁਨੀਆ ਦੇ ਵੱਡੇ ਵੱਡੇ ਵਿਦਵਾਨਾਂ ਕੋਲ ਮੈਂ ਘੰਟਿਆਂ ਬੱਧੀ, ਦਿਨਾਂ ਬੱਧੀ, ਮਹੀਨਿਆਂ ਬੱਧੀ, ਸਾਲਾਂ ਬੱਧੀ ਮੈਂ ਉਹਨਾਂ ਕੋਲ ਬੈਠਾ ਰਿਹਾ। ਇਹ ਮੇਰੇ ਚੰਗੇ ਭਾਗ ਨੇ ਕਿ ਮੇਰੀ ਇਹ ਬਿਰਤੀ ਇੱਦਾਂ ਦੀ ਹੈ। ਪਿਛਲੇ ਸਾਲ ਡਾਕਟਰ ਗਰਗ ਸਾਹਿਬ ਸਾਡੇ ਕੋਲ ਗਏ 15-16 ਦਿਨ ਦੇ ਲਈ। ਮੈਂ 15-16 ਦਿਨ ਇਹਨਾਂ ਨੂੰ ਹੀ ਸੁਣਦਾ ਰਿਹਾ, ਕਿਉਂਕਿ ਮੇਰੀ ਇੰਨੀ ਅਕਲ ਨਹੀਂ ਹੈਗੀ, ਨਾ ਮੈਨੂੰ ਇੰਨੇ ਗੱਲਾਂ ਦਾ ਪਤਾ ਹੈਗਾ। ਪਰ ਅਸੀਂ ਜਿਹੜੇ ਬੰਦੇ 24 ਘੰਟੇ ਗੱਲ ਕਰ ਰਿਹਾ, 24 ਘੰਟੇ ਸੋਚਦਾ ਹੈ, 24 ਘੰਟੇ ਹੋਰ ਕੋਈ ਕੰਮ ਹੀ ਨਹੀਂ, ਉਹਨਾਂ ਗੱਲਾਂ ਦੇ ਵਿੱਚ ਅਸੀਂ ਚੁੱਪ ਕਰਕੇ ਇਹਨਾਂ ਕੋਲ ਬੈਠ ਕੇ ਉਹ ਗੱਲ ਸੁਣ ਸਕਦੇ। ਇੰਨੋਂ ਸਸਤਾ ਸੌਦਾ ਹੋਰ ਦੁਨੀਆ 'ਚ ਕਿਤੇ ਨਹੀਂ ਹੈਗਾ। ਪਰ ਅੱਜ ਜਿਹੜੀ ਇਹ ਰੀਤ ਹੈ ਕਿ ਵੱਡਿਆਂ ਨੂੰ ਸੁਣਨਾ, ਜਦੋਂ ਅਸੀਂ ਬੱਚੇ ਸੀ, ਜਦੋਂ ਘਰ ਵਿੱਚ ਕੋਈ ਪ੍ਰਾਹੁਣਾ ਆਉਣਾ, ਬਜ਼ੁਰਗ ਆਉਣਾ, ਕੋਈ ਰਿਸ਼ਤੇਦਾਰ ਆਉਣਾ, ਉਹਨਾਂ ਦੇ ਪੈਂਦ ਵਿੱਚ ਬਹਿ ਕੇ ਉਹਨਾਂ ਦੀਆਂ ਗੱਲਾਂ ਹੀ ਸੁਣੀ ਜਾਣੀਆਂ, ਬੋਲਣਾ ਹੀ ਨਾ। ਉਹ ਹੁਣ ਹੌਲੀ ਹੌਲੀ ਗੱਲਾਂ ਖਤਮ ਹੋ ਜਾਂਦੀ। ਕਈ ਤਾਂ ਉਹਨੂੰ ਚੰਗੀ ਗੱਲ ਵੀ ਕਹਿੰਦੇ ਆ ਵੀ ਨਹੀਂ ਜੀ, ਬੱਚੇ ਬਰਾਬਰ ਬੋਲਦੇ ਆ, ਚੰਗੀ ਗੱਲ ਆ। ਪਰ ਮੈਂ ਨਹੀਂ ਇਹਨੂੰ ਚੰਗੀ ਗੱਲ ਸਮਝਦਾ, ਕਿਉਂਕਿ ਜਿਹੜੀ ਗਿਆਨ ਦੀ ਧਾਰਾ ਹੈ, ਜੇ ਬੱਚੇ ਸਾਡੇ ਕੋਲ ਬਹਿੰਦੇ ਹੀ ਨਹੀਂ ਹੈਗੇ ਤਾਂ ਉਹ ਗਿਆਨ ਟਰਾਂਸਫਰ ਕਿੱਦਾਂ ਹੋਏਗਾ, ਕਿੱਥੋਂ ਹੋਏਗਾ? ਕਿਉਂਕਿ 90-95% ਜਿਹੜੇ ਪਿੰਡਾਂ ਵਿੱਚ ਲੋਕ ਰਹਿੰਦੇ ਨੇ, ਪੰਜਾਬ ਹਾਲੇ ਵੀ ਪਿੰਡਾਂ 'ਚ ਵਸਦਾ। ਭਾਵੇਂ ਕਹਿਣ ਨੂੰ ਕੋਈ ਬੰਦਾ ਕਹੀ ਜਾਵੇ ਜੀ ਨਹੀਂ ਸਾਡੇ ਸ਼ਹਿਰ ਸਥਾਪਿਤ ਹੋ ਗਏ ਆਪਣੇ, ਇੱਦਾਂ ਦੀ ਗੱਲ ਨਹੀਂ ਹੈਗੀ। ਸਾਡੇ ਕੋਲ ਇੱਕ ਦੋ ਸ਼ਹਿਰ ਹੀ ਹੋ ਸਕਦੇ, ਪਰ ਮੈਜੋਰਟੀ ਜਿਹੜੇ ਲੋਕ ਹੈਗੇ ਆ, ਅਸੀਂ ਸਾਰਾ ਸਾਡਾ ਬੇਸ ਜਿਹੜਾ ਹੈਗਾ, ਸਾਡਾ ਜਿਹੜੀ ਜਿੱਥੇ ਹੀ ਜਨਮਦੇ ਉਹ ਪਿੰਡਾਂ 'ਚੋਂ ਚੱਲ ਰਹੇ, ਔਰ ਅਸਲੀ ਅਕਲ ਵੀ ਪਿੰਡਾਂ ਦੇ ਵਿੱਚ ਹੀ ਹੈ। ਇਹ ਵੀ ਮੈਂ ਤੁਹਾਨੂੰ ਅੱਜ ਗੱਲ ਦੱਸਣੀ ਵੀ ਜੇ ਅਸੀਂ ਕੋਈ ਅਕਲ ਦੀ ਗੱਲ ਸਿੱਖਣੀ ਹੈ ਤਾਂ ਸਾਨੂੰ ਪਿੰਡ ਜਾਣਾ ਪਏਗਾ। ਤਾਂ ਪਿੰਡ ਸਾਡੀ ਧਰੋਹਰ ਹੈ, ਪਿੰਡ ਸਾਡੀ ਜਿਹੜੀ ਸਾਡੀ ਹੋਂਦ ਹੈਗੀ ਆ ਪੰਜਾਬੀਆਂ ਦੀ, ਉਹ ਪਿੰਡਾਂ 'ਚ ਵਸਦੀ ਹੈਗੀ ਆ। ਉਹਦੀਆਂ ਗਵਾਹੀਆਂ ਸਾਡੇ ਲਿਟਰੇਚਰ 'ਚ ਮਿਲਦੀਆਂ। ਤੁਸੀਂ ਵਾਰਿਸ ਸ਼ਾਹ ਨੂੰ ਪੜ੍ਹ ਲਓ, ਅਸੀਂ ਬਾਬਾ ਫਰੀਦ ਤੋਂ ਵੀ ਜੇ ਲਈਏ ਗੱਲ, ਬਾਬਾ ਫਰੀਦ ਜੀ 12ਵੀਂ ਸਦੀ 'ਚ, ਹਾਂਜੀ, ਬਾਬਾ ਨਾਨਕ ਜੀ 15ਵੀਂ ਸਦੀ 'ਚ, ਫਰੀਦ ਸਾਹਿਬ 18ਵੀਂ ਸਦੀ 'ਚ, ਔਰ ਜਿਹਦੀ ਆਪਾਂ ਸਾਰੇ ਜਾਣਦੇ ਹਾਂ, ਖੱਬੇ ਪੱਖੀ ਖੈਰ ਵਿਚਾਰਧਾਰਾ ਵਾਲੇ ਲੋਕ ਜਿਹੜੇ ਆ, ਅਸੀਂ ਮਾਰਕਸ ਦੀ ਗੱਲ ਕਰਦੇ ਹੈਗੇ, ਉਹ 19ਵੀਂ ਸਦੀ 'ਚ ਹੋਇਆ। ਵਾਰਿਸ ਸ਼ਾਹ ਉਹ ਤੋਂ 100 ਸਾਲ ਦੇ ਕਰੀਬ ਪਹਿਲਾਂ ਹੋ ਗਿਆ। ਤੁਸੀਂ ਹੀਰ ਵਾਰਿਸ ਸ਼ਾਹ ਨੂੰ ਜੇ ਕੋਈ ਬੰਦਾ ਸਮਝ ਲਵੇ, ਉਹ ਸਮਝ ਇੱਦਾਂ ਵੀ ਸ਼ਾਇਦ ਉੱਦਾਂ ਹੀ ਬੰਦ ਲਿਖੇ ਹੋਏ ਹੈਗੇ ਆ, ਪਰ ਉਹਦੇ ਵਿੱਚ ਬਹੁਤ ਵੱਡੀ ਦੁਨੀਆ ਆਪਣੀ ਜ਼ਿੰਦਗੀ ਦੀ ਫਿਲਾਸਫੀ ਆ ਔਰ ਉਹਨੂੰ ਸਮਝਣਾ ਚਾਹੀਦਾ। ਅਸੀਂ ਉਹ ਵੀ ਪ੍ਰੋਜੈਕਟ ਆਪਣੇ ਹੱਥ 'ਚ ਲਿਆ, ਕਿਸੇ ਦਿਨ ਉਹ ਪ੍ਰੋਜੈਕਟ ਵੀ ਆਪਣੇ ਸਾਰੇ ਲੋਕਾਂ ਸਾਹਮਣੇ ਆਏਗਾ ਕਿ ਵਾਰਿਸ ਸ਼ਾਹ ਹੁਣੀ ਅਸਲ ਵਿੱਚ ਕਹਿੰਦੇ ਕੀ ਆ। ਵਾਰਿਸ ਸ਼ਾਹ ਦਾ ਜਿਹੜਾ ਸਮਾਂ ਹੈਗਾ, ਉਹ ਸਮਾਂ ਔਰੰਗਜ਼ੇਬ ਦਾ ਸਮਾਂ ਹੈ, ਜਦੋਂ ਕਿ ਹਾਲੇ ਮਸ਼ੀਨ ਜਿਹੜੀ ਆ ਉਹ ਹੋਂਦ 'ਚ ਨਹੀਂ ਆਈ ਸੀਗੀ। ਜਿਹੜਾ ਸਾਡੇ ਕੋਲ ਸਿਰਫ ਭੂਮੀ ਹੁੰਦੀ ਸੀ ਜਾਂ ਜ਼ਮੀਨ ਹੁੰਦੀ ਸੀ ਜਿਹਦੇ ਤੋਂ ਸਮਾਜ ਨੇ ਆਪਣਾ ਰੋਟੀ ਪਾਣੀ ਖਾਣਾ ਹੁੰਦਾ, ਉਹ ਸਮਾਂ ਸੀਗਾ। ਉਹਦੇ ਵਿੱਚ ਕਿਸ ਤਰ੍ਹਾਂ ਦਾ ਨਿਜ਼ਾਮ ਸੀ ਔਰ ਵਾਰਿਸ ਸ਼ਾਹ ਦੀ ਜਿਹੜਾ ਆਰਟ ਹੈਗਾ, ਉਹਦੀ ਕਲਾ ਹੈ ਕਿ ਕਿਸ ਤਰ੍ਹਾਂ ਉਹਨੇ ਉਸ ਗੱਲ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ। ਇਹ ਸਾਨੂੰ ਸਾਰਿਆਂ ਨੂੰ ਇਹੀ ਸਾਡਾ ਦਰਸ਼ਨ ਹੈਗਾ। ਜਿਹੜੇ ਸਾਡੇ ਆਪਣੇ ਵਿਦਵਾਨਾਂ ਨੇ ਜਿਹੜੇ ਸਾਨੂੰ ਕੰਮ ਕੀਤੇ, ਉਹ ਕੰਮ ਸਾਨੂੰ ਉਹਨਾਂ ਨੂੰ ਫਰੋਲਣਾ ਚਾਹੀਦਾ, ਸਾਨੂੰ ਗੁਰਬਾਣੀ ਨੂੰ ਸਮਝਣਾ ਚਾਹੀਦਾ ਵੀ ਬਾਬਾ ਜੀ ਕੀ ਕਹਿੰਦੇ ਹੈਗੇ। ਜਦੋਂ ਕੱਲ੍ਹ ਦੀ ਗੱਲ ਇਹ ਹੈ ਡਾਕਟਰ ਸਾਹਿਬ, ਮੈਨੂੰ ਇੱਕ ਬੰਦਾ ਕਹਿੰਦਾ ਵੀ ਭਗਤ ਸਿੰਘ ਜੀ ਨੇ ਕਿਹਾ ਕਿ ਜਿਹੜਾ ਮੈਂ ਨਾਸਤਿਕ ਹਾਂ, ਖੱਬੇ ਪੱਖੀ ਬੰਦੇ ਬਹੁਤ ਉਹਦੀ ਗੱਲ ਕਰਦੇ, ਤਾਂ ਉਹ ਗੱਲ ਕਰਦਾ ਸੀ। ਮੈਂ ਕਿਹਾ ਵੀ ਤੁਸੀਂ ਭਗਤ ਸਿੰਘ ਤਾਂ ਇੱਕ ਬਹੁਤ ਵੱਡਾ ਥਿੰਕਰ ਸੀਗਾ, ਉਹਨੇ ਜੇ ਕੋਈ ਉਹ ਗੱਲ ਕਹੀ ਆ ਤਾਂ ਅਸੀਂ ਉਹਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਵੀ ਕਿਉਂ ਕਹੀ ਆ, ਕਾਹਤੇ ਕਹੀ ਆ, ਕੀ ਰੀਜ਼ਨ ਸੀਗੇ। ਹੁਣ ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਹਰ ਸਿੱਕੇ ਦੇ ਉੱਤੇ ਜਿਹੜਾ ਕੁਆਇਨ ਹੈਗਾ, ਉਹ 'ਤੇ ਲਿਖਿਆ ਉਹਨਾਂ ਨੇ ਇਨ ਗੋਡ ਵੀ ਟਰਸਟ। ਹੁਣ ਸੋਚਣਾ ਤਾਂ ਅਸੀਂ ਆ ਵੀ ਕੀ ਉਹ ਵਾਕਿਆ ਹੀ ਗੋਡ ਵਿੱਚ ਯਕੀਨ ਰੱਖਦੇ ਆ, ਜਾਂ ਉਹ ਕਿਸ ਤਰ੍ਹਾਂ ਦਾ ਗੋਡ ਹੋਏਗਾ ਜਿਹੜਾ ਕਿ ਮਾਰ ਧਾੜ ਵਾਲਾ ਹੋਵੇ, ਜਿੱਥੇ ਕੋਈ ਤਰਸ ਦੀ ਕੋਈ ਨਾਂ ਹੀ ਨਾ ਹੋਵੇ, ਵੀ ਕਿਸੇ ਨੂੰ ਤਰਸ ਵੀ ਆਉਂਦਾ ਹੋਵੇ। ਇਹ ਆਪਾਂ ਸਾਰੇ ਜਾਣਦੇ, ਗੱਲਾਂ ਕਹਿਣ ਦੀਆਂ ਹੁੰਦੀਆਂ। ਜਦੋਂ ਸਾਡੇ ਵਿਦਵਾਨ ਜਾਂ ਸਾਡੇ ਸੂਝਵਾਨ ਲੋਕ ਗੱਲ ਕਰਦੇ ਆ, ਉਹਨੂੰ ਗੱਲ ਨੂੰ ਇਸ ਤਰ੍ਹਾਂ ਨਿਗੇਟ ਕਰ ਦੇਣਾ ਇਹ ਵੀ ਠੀਕ ਗੱਲ ਨਹੀਂ। ਉਹਨੂੰ ਸਮਝਣ ਦੀ ਲੋੜ, ਸਮਝਣ ਲਈ ਵਕਤ ਲੱਗਦਾ, ਦੇਖਣ ਲਈ ਆਬਜ਼ਰਵੇਸ਼ਨ ਆ। ਮੈਂ ਸਫੇਦ ਕੱਪੜੇ ਪਾਏ ਆ, ਮੈਂ ਇਹ ਪਾਏ, ਪਰ ਇਹ ਨਹੀਂ ਦੱਸਦਾ ਵੀ ਸਫੇਦ ਕੱਪੜੇ ਦੇ ਨਾਲ ਕੋਈ ਬੰਦਾ ਪਾ ਕੇ ਕੋਈ ਵਧੀਆ ਬੰਦਾ ਬਣ ਜਾਊਗਾ। ਉਹ ਲਈ ਸਾਨੂੰ ਐਨਾਲਿਸਿਸ ਕਰਨਾ ਪਏਗਾ। ਐਨਾਲਿਸਿਸ ਲਈ ਸਾਨੂੰ ਬਹੁਤ ਤਾਕਤ ਲੱਗਦੀ ਹੈ, ਬਹੁਤ ਵਕਤ ਲੱਗਦਾ ਹੈਗਾ, ਫਿਰ ਬੰਦੇ ਦੀ ਸਮਝ ਆਉਂਦੀ ਹੈ ਵੀ ਬੰਦਾ ਕੌਣ ਆ। ਤਾਂ ਇਹਨਾਂ ਗੱਲਾਂ ਨੂੰ ਮਤਲਬ ਸਾਡੇ ਪੰਜਾਬੀ ਦਰਸ਼ਨ ਦੇ ਵਿੱਚ ਜਿਸ ਤਰ੍ਹਾਂ ਨਿਰਦੋਸ਼ ਨੇ ਗੱਲ ਕਹੀ ਹੈਗੀ ਆ, ਜਦੋਂ ਅਸੀਂ ਪਹਿਲੀ ਕਾਨਫਰੰਸ ਕਰਾਈ ਤਾਂ ਉਹਦੇ ਵਿੱਚ ਕਿਉਂਕਿ ਅਸੀਂ ਤਾਂ ਕਦੇ ਪੰਜਾਬੀ ਦੀ ਕਾਨਫਰੰਸ ਕਰਾਈ ਨਾ ਸੀ। ਸਵਾਲ ਇਹ ਖੜ੍ਹਾ ਹੋਇਆ ਵੀ ਜਿਹੜੀ ਪੰਜਾਬੀ ਬੋਲੀ ਇਹ ਹੈ ਕਿਹਦੀ, ਇਹਦੇ ਕੋਲ ਇਸ ਦੀ ਓਨਰਸ਼ਿਪ ਹੈਗੀ ਹੈ। ਤਾਂ ਉੱਥੇ ਸਵਾਲ ਖੜ੍ਹਾ ਹੋਇਆ ਕਿ ਪੰਜਾਬੀ ਬੋਲੀ ਪੰਜਾਬੀ ਕੌਮ ਦੀ ਬੋਲੀ ਹੈ। ਇੰਡੀਅਨ ਸਬ ਕੰਟੀਨੈਂਟ ਦੇ ਨਾਰਥ ਦੇ ਵਿੱਚ ਇੱਕ ਖਿੱਤਾ ਆ ਜਿਹਨੂੰ ਪੰਜਾਬ ਕਹਿੰਦੇ ਆ, ਉੱਥੇ ਦੇ ਜਿਹੜੇ ਵਸਿੰਦੇ ਆ ਉਹਨਾਂ ਦੀ ਓਨਰਸ਼ਿਪ ਆ ਪੰਜਾਬੀ। ਫਿਰ ਗੱਲ ਚੱਲਦੀ ਚੱਲਦੀ ਮਤਲਬ ਸਟੈਪ ਬਾਈ ਸਟੈਪ ਪੰਜਾਬੀ ਦਰਸ਼ਨ ਦੀ ਗੱਲ ਆਈ ਵੀ ਕੀ ਪੰਜਾਬੀਆਂ ਦਾ ਕੋਈ ਦਰਸ਼ਨ ਵੀ ਹੈ? ਤਾਂ ਫਿਰ ਉਸ ਦਰਸ਼ਨ 'ਤੇ ਗੱਲ ਕੀਤੀ, ਕਿਉਂਕਿ ਜਿਹੜੀ ਹੜੱਪਨ ਤਹਿਜ਼ੀਬ ਦੀ ਮਾਲਕ ਕੌਮ ਹੈ, ਇਹ ਕਿਸ ਤਰ੍ਹਾਂ ਹੋ ਸਕਦਾ ਵੀ ਉਹਦਾ ਦਰਸ਼ਨ ਹੀ ਕੋਈ ਨਾ ਹੋਵੇ ਜਾਂ ਉਹਦੀ ਕੋਈ ਅਕਲ ਹੀ ਨਾ ਹੋਵੇ। ਜਿਹੜਾ ਅਸੀਂ ਯੂਰਪ ਦੀ ਜੇ ਅਸੀਂ ਗੱਲ ਕਰਦੇ, ਇਹ ਤਾਂ ਸਾਡੇ ਤੋਂ ਬਹੁਤ ਬਾਅਦ ਵਿੱਚ ਆਏ, ਇਹ ਤਾਂ ਮਤਲਬ ਹਾਲੇ ਸਾਡੀ ਕੌਮ ਦੇ ਹਾਣ ਦੇ ਨਹੀਂ ਹੈਗੇ। ਤਾਂ ਪਰ ਇੱਕ ਵਰਤਾਰਾ ਹੁਣ ਇਹ ਚੱਲ ਗਿਆ ਵੀ ਜੋ ਵੀ ਸਾਡੀ ਵਧੀਆ ਚੀਜ਼ ਹੈ, ਜੋ ਵੀ ਸਾਡੀ ਪੁਰਖਿਆਂ ਨੇ ਇੰਨੀ ਹਿਫਾਜ਼ਤ ਨਾਲ ਜੋ ਸਾਨੂੰ ਵਧੀਆ ਚੀਜ਼ਾਂ ਦਿੱਤੀਆਂ ਸੀਗੀਆਂ, ਉਹ 'ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਮਤਲਬ ਗੱਲਾਂ ਛੋਟੀ ਛੋਟੀਆਂ ਹੀ ਹੁੰਦੀਆਂ, ਜਦੋਂ ਅਸੀਂ ਤਾਂ ਦੇਖਦੇ ਹਾਂ। ਮੈਂ ਕੱਲ੍ਹ ਦੀ ਗੱਲ ਹੀ ਤਾਂ ਮੈਂ ਨਵੇਂ ਸ਼ਹਿਰ ਤੋਂ ਗੁਰਾਇਆ ਵੱਲ ਨੂੰ ਜਾ ਰਿਹਾ ਸੀ। ਮੈਂ ਦੇਖਦਾ ਦੇਖਦਾ ਦੇਖਿਆ, ਜਿੱਥੇ ਦੇਖਿਆ ਬਰਗਰ ਦੀ ਰੇਹੜੀ, ਬਰਗਰ ਦੀ ਰੇਹੜੀ, ਬਰਗਰ ਦੀ ਰੇਹੜੀ। ਮੈਂ ਕਿਹਾ ਕੋਈ ਵੀ ਦੇਸੀ ਚੀਜ਼ ਦੀ ਰੇਹੜੀ ਨਹੀਂ ਇੱਥੇ ਆਈ, ਇਹ ਬਰਗਰ ਕਿੱਥੋਂ ਆ ਗਿਆ ਸਾਡੇ ਪੰਜਾਬ 'ਚ? ਕੀ ਇਹ ਪੰਜਾਬੀਆਂ ਦੀ ਖੁਰਾਕ ਹੈ? ਇਹਦੇ ਪਿੱਛੇ ਬਹੁਤ ਵੱਡੀ ਚਾਲ ਇਹ ਹੈਗੀ ਆ ਕਿ ਇਹ ਚਾਹੁੰਦੇ ਆ ਕਿ ਸਾਡੇ ਬੱਚੇ ਘਰ ਵਿੱਚ ਰੋਟੀ ਨਾ ਬਣਾਉਣ। ਇਹ ਹੌਲੀ ਹੌਲੀ ਗੱਲ ਇਹੀ ਹੋ ਜਾਣੀ, ਸਾਡੀ ਘਰਾਂ 'ਚੋਂ ਰਸੋਈ ਗਾਇਬ ਹੀ ਹੋ ਜਾਣੀ। ਫਿਰ ਤੁਸੀਂ ਸਾਡੀਆਂ ਬੱਚੀਆਂ ਦਾ ਸਕੂਲਾਂ ਦੇ ਵਿੱਚ ਪਹਿਰਾਵਾ ਦੇਖੋ। ਸਾਡਾ ਪਹਿਰਾਵਾ ਤਾਂ ਪੰਜਾਬੀ ਪਹਿਰਾਵਾ ਸਾਰਿਆਂ ਨੂੰ ਸਾਨੂੰ ਪਤਾ, ਸਕਰਟ ਵਗੈਰਾ ਸਾਡਾ ਪਹਿਰਾਵਾ ਨਹੀਂ ਹੈਗਾ, ਨਾ ਤਾਂ ਉਹ ਸਾਡੇ ਮੌਸਮ ਨਾਲ ਹੀ ਉਹਦੀ ਕੋਈ ਮਤਲਬ ਤਾਲਮੇਲ ਜਾਂ ਉਹਦੇ ਅਨੁਕੂਲ ਹੈਗਾ। ਤਾਂ ਸਾਡੀ ਜਿਹੜੀ ਮਤਲਬ ਪੋਸ਼ਾਕ ਵੀ ਸੀਗੀ, ਉਹ 'ਤੇ ਵੀ ਹਮਲਾ ਵੀ ਜਿਹੜਾ ਬੰਦਾ ਸਲਵਾਰ ਕਮੀਜ਼ ਜਾਂ ਨਹੀਂ ਪਾਉਂਦਾ ਉਹ ਬੰਦਾ ਪਤਾ ਨਹੀਂ ਘਟੀਆ ਬੰਦਾ ਹੈਗਾ ਜਾਂ ਇਹ ਗੱਲ ਹੈ। ਇਹ ਸਟਲ ਢੰਗ ਨਾਲ ਸਾਡੀ ਸੋਚ 'ਤੇ, ਸਾਡੇ ਸੱਭਿਆਚਾਰ 'ਤੇ ਹਮਲੇ ਨੇ, ਜਿਨ੍ਹਾਂ ਨੂੰ ਖਾਸ ਕਰ ਜਿਹੜੇ ਬੰਦਾ ਪੜ੍ਹਿਆ ਲਿਖਿਆ ਵਰਗ ਹੈਗਾ ਉਹਨਾਂ ਨੂੰ ਵੀ ਜ਼ਰੂਰ ਸਮਝਣਾ ਚਾਹੀਦਾ, ਉਹਨਾਂ ਨੂੰ ਜ਼ਰੂਰ ਬੱਚਿਆਂ ਨੂੰ ਸਮਝਾਉਣਾ ਚਾਹੀਦਾ। ਪਰ ਦੁੱਖ ਦੀ ਗੱਲ ਇਹ ਹੈ, ਮੈਂ ਅੱਜ ਤੁਹਾਡੀ ਹਾਜ਼ਰੀ ਵਿੱਚ ਬਹੁਤ ਹੀ ਨਿਮਰਤਾ ਨਾਲ ਇਹ ਗੱਲ ਦੱਸਣੀ ਚਾਹੁੰਦਾ ਕਿ ਅੱਜ ਲੋੜ ਹੈ to educate the educator.
ਜੇ ਅਸੀਂ ਕਈ ਵਾਰ ਗੱਲ ਕਰਦੇ ਵੀ ਡਾਕਟਰ ਪਿਆਰਾ ਲਾਲ ਗਰਗ ਸਾਹਿਬ ਬਹੁਤ ਉੱਚੀ ਬੋਲ ਗਏ, ਉਹ ਉੱਚੀ ਦੀ ਗੱਲ ਨਹੀਂ ਹੈ ਕਿ ਉੱਚੀ ਬੋਲੇ ਜਾਂ ਹੌਲੀ ਬੋਲੇ, ਗੱਲ ਹੈ ਵੀ ਉਹ ਬੋਲੇ ਕੀ ਹੈ। ਉਹ ਜਦੋਂ ਸਾਨੂੰ ਇਹ ਪਤਾ ਲੱਗ ਗਿਆ ਵੀ ਉਹ ਕੀ ਬੋਲਦੇ ਨੇ, ਫਿਰ ਅਸੀਂ ਕਿਸੇ ਅਸਲੀਅਤ ਨੂੰ ਫੜ ਸਕਦੇ ਹੈਗੇ। ਅਸੀਂ ਉਤਲੀਆਂ ਉਤਲੀਆਂ ਗੱਲਾਂ ਵਿੱਚ ਸਾਡਾ ਧਿਆਨ ਉੱਧਰ ਲਿਜਾਣ ਲਈ, ਉਹਨਾਂ ਕਹਿਣਾ ਜੀ ਨਹੀਂ ਤਾਂ ਉਹਨਾਂ ਨੂੰ ਨਹੀਂ ਜੀ ਬੋਲਣਾ ਚਾਹੀਦਾ ਸੀ। ਕਿਉਂ ਨਹੀਂ ਬੋਲਣਾ ਚਾਹੀਦਾ ਜੀ? ਸਾਨੂੰ ਕੁਦਰਤ ਨੇ ਉਹਨਾਂ ਦੀ ਆਪਣੇ ਇੱਕ ਦਾਨ ਦਿੱਤਾ ਹੈਗਾ ਕਿ ਇਕੱਲਾ ਮਨੁੱਖ ਨੂੰ ਹੀ ਮਤਲਬ ਇਹ ਦਾਨ ਹੈਗਾ ਕਿ ਤੁਸੀਂ ਬੋਲਣਾ। ਰਵੀਸ਼ ਕੁਮਾਰ ਨੇ ਕਿਤਾਬ ਲਿਖੀ ਆ ਦੀ ਟਰੂ ਵੌਇਸ, ਜਿਹਦਾ ਅਸੀਂ ਪੰਜਾਬੀ 'ਚ ਅਨੁਵਾਦ ਕੀਤਾ ਸੀ ਬੋਲ ਬੰਦਿਆ। ਅਸੀਂ ਜੇ ਨਾ ਬੋਲੇ ਫਿਰ ਤਾਂ ਬਹੁਤ ਲੇਟ ਹੋ ਜਾਣਾ, ਫਿਰ ਤਾਂ ਉਦੋਂ ਤੱਕ ਤਾਂ ਹੋ ਸਕਦਾ ਜਿਹੜੀ ਬੇੜੀ ਹੈਗੀ ਆ ਉਹ ਬਹੁਤ ਦੂਰ ਚਲ ਜਾਵੇ, ਸਾਡੇ ਤੋਂ ਫੜੇ ਨਾ ਹੋਵੇ। ਸਾਨੂੰ ਬੋਲਣਾ ਚਾਹੀਦਾ, ਸਾਨੂੰ ਆਪਣੇ ਉਹ ਢੰਗ ਤਰੀਕੇ ਜਿਹਨਾਂ ਨਾਲ ਅਸੀਂ ਲੋਕਾਂ ਨਾਲ ਸੰਵਾਦ ਰਚਾ ਸਕੀਏ, ਜਿਹਨਾਂ ਲੋਕਾਂ ਨਾਲ ਅਸੀਂ ਗੱਲ ਕਰ ਸਕੀਏ ਵੀ ਯਾਰ ਇਹ ਜਿਹੜੀ ਗੱਲ ਆ ਇਸ ਤਰ੍ਹਾਂ ਦੀ, ਇਹ ਕਿਉਂ ਹੋ ਰਹੀ ਹੈ। ਸੰਗਤ ਦੇ ਰੂਪ ਦੇ ਵਿੱਚ, ਸਭਾਵਾਂ ਦੇ ਰੂਪ ਦੇ ਵਿੱਚ, ਸੱਥਾਂ ਦੇ ਰੂਪ ਦੇ ਵਿੱਚ ਉਹ ਗੱਲਾਂ ਹੋਣੀਆਂ ਚਾਹੀਦੀਆਂ ਜਿਨ੍ਹਾਂ ਦੇ ਜਿਵੇਂ ਸਮਾਜ ਦੀ ਜਿਹੜੇ ਰਿਸੋਰਸਸ ਲੱਗ ਰਹੇ ਨੇ ਉਹਨਾਂ ਦਾ ਲੇਖਾ ਜੋਖਾ ਹੋਣਾ ਚਾਹੀਦਾ ਕਿ ਜਿੰਨਾ ਸਮਾਜ ਉੱਥੇ ਪੈਸਾ ਖਰਚ ਕਰ ਰਿਹਾ, ਚਾਹੇ ਉਹ ਐਜੂਕੇਸ਼ਨ ਆ ਜਾਂ ਅਸੀਂ ਕਿਸ ਤਰ੍ਹਾਂ ਦੀ ਐਜੂਕੇਸ਼ਨ ਮਤਲਬ ਸਾਨੂੰ ਮਿਲ ਰਹੀ ਹੈ, ਇਹ ਸਾਨੂੰ ਸੋਚਣਾ ਤਾਂ ਪਏਗਾ ਹੀ, ਕਿਉਂਕਿ ਬਹੁਤ ਪੈਸਾ ਲੱਗ ਰਿਹਾ। ਪੈਸਾ ਤੁਹਾਡਾ ਹੀ ਹੈ ਨਾ, ਲੋਕਾਂ ਦਾ ਹੀ ਪੈਸਾ ਹੈ, ਹੋਰ ਤਾਂ ਕਿਸੇ ਦਾ ਪੈਸਾ ਨਹੀਂ ਹੈ। ਉਹਦੇ ਕੁਐਸਚਨ ਖੜ੍ਹੇ ਹੋਣੇ ਚਾਹੀਦੇ ਵੀ ਤੁਸੀਂ what you have produced, ਤੁਹਾਡੀ ਮਤਲਬ ਪ੍ਰੋਡਕਸ਼ਨ ਕੀ ਹੈਗੀ ਹੈ। ਮਤਲਬ ਅੱਜ ਸਾਨੂੰ 78 79 ਸਾਲ ਪੰਜਾਬ, ਅਸੀਂ ਕਹਿੰਦੇ ਸਾਨੂੰ ਅਸੀਂ ਆਜ਼ਾਦ ਹੋ ਗਏ 1947 ਦੇ ਵਿੱਚ। 1947 ਤੋਂ ਬਾਅਦ ਕੀ ਸਾਡੀ ਅਕੰਪਲਿਸ਼ਮੈਂਟ ਹੈਗੀ ਹੈ ਪੜ੍ਹਾਈ ਦੇ ਖੇਤਰ ਦੇ ਵਿੱਚ, ਕਿਉਂ ਅਸੀਂ ਮਤਲਬ ਸਾਡੇ ਕੋਲ ਬੱਚੇ ਜਾਂਦੇ, ਮੈਂ ਇਸ ਕਰਕੇ ਬੋਲਦਾ ਕਿ ਸਾਡੇ ਕੋਲ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੋਂ ਨੌਜਵਾਨ ਬੱਚੇ ਜਾਂਦੇ ਆ, ਅਸੀਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਹੈਗੇ ਹਾਂ, ਤਾਂ ਉਹਨਾਂ ਨੂੰ ਬੜੀ ਪੇਤਲੀ ਜਿਹੀ ਕੋਈ ਮਾੜੀ ਮੋਟੀ ਗੱਲਬਾਤ ਦਾ ਪਤਾ ਹੋਏਗਾ, ਪਰ ਉਹਨਾਂ ਦੀ ਡੈਪਥ ਦੇ ਵਿੱਚ ਕੋਈ ਗੱਲਬਾਤ ਹੈ। ਬਾਕੀ ਹੋਰ ਅਦਾਰੇ ਆ, ਜਿੱਦਾਂ ਵਿਨੋਦ ਜੀ ਇੱਥੇ ਆਏ ਨੇ, ਮਤਲਬ ਇਹ ਉਸਤਾਦ ਸੁਲਤਾਨ ਖਾਨ ਸਾਹਿਬ ਦੇ ਸ਼ਾਗਿਰਦ ਨੇ, ਤਾਂ ਮੇਰੀ ਉਹਨਾਂ ਵਰ੍ਹਿਆਂ ਤੋਂ ਇਹਨਾਂ ਨਾਲ ਜਾਣ ਪਛਾਣ ਹੈਗੀ ਹੈ। ਤਾਂ ਸੁਨੀਲ ਸਾਹਿਬ ਆਏ ਨੇ, ਡੋਗਰਾ ਸਾਹਿਬ, ਇਹ ਵੀ ਸੰਗੀਤਕਾਰ ਨੇ। ਇਹ ਲਗਾਤਾਰ ਆਪਣਾ ਰਿਆਜ਼ ਕਰਦੇ ਨੇ, ਲਗਾਤਾਰ ਆਪਣੇ ਮਤਲਬ ਗੱਲ 'ਚ ਲੱਗੇ ਰਹੇ, 15 ਦੀ ਕਿੰਨੇ ਕਿੰਨੇ ਘੰਟੇ ਲੱਗੇ ਰਹਿੰਦੇ ਹੋਣੇ। ਤਾਂ ਫਿਰ ਇਹ ਪੁੱਛਦੇ ਵੀ ਕੁਛ ਵੀ ਸਾਡੀ ਵਜਾਉਣ ਵਿੱਚ ਜਾਂ ਸਾਡੇ ਗਾਉਣ ਵਿੱਚ ਕੁਛ ਸੁਧਾਰ ਹੋਇਆ ਜਾਂ ਉੱਥੇ ਦੀ ਉੱਥੇ ਖੜ੍ਹਾ। ਤਾਂ ਅਸੀਂ ਜਿਹੜੇ ਬੰਦੇ ਦੂਸਰੇ ਵਰਗਾਂ ਦੇ ਬੰਦੇ, ਉਹਨਾਂ ਨੂੰ ਵੀ ਸਾਨੂੰ ਪੁੱਛਣਾ ਚਾਹੀਦਾ। ਮੇਰੇ ਖਿਆਲ ਜਿਹੜਾ ਸਵਾਲ ਕਰਨਾ ਆ, ਇਹ ਕੋਈ ਅਪਰਾਧ ਨਹੀਂ ਹੈ। ਇਹਨੂੰ ਸਾਨੂੰ ਸਵਾਲ ਕਰਨੇ ਚਾਹੀਦੇ ਆ। ਜੇ ਅਸੀਂ ਸਮਾਜ ਵਿੱਚ ਸਵਾਲ ਨਹੀਂ ਕਰਾਂਗੇ, ਫਿਰ ਅਸੀਂ ਆਪਣੀ ਜਿਹੜੀ ਜ਼ਿੰਮੇਵਾਰੀ ਹੈਗੀ ਆ ਉਹਦੇ ਪ੍ਰਤੀ ਸੁਚੇਤ ਨਹੀਂ ਹੈਗੇ। ਬਾਕੀ ਜਿਹੜੇ ਕੰਮਕਾਰ ਹੈਗੇ ਆ, ਕੰਮ ਕਰਦੇ ਮਨੁੱਖ ਦੀ ਡਿਊਟੀ ਆ ਕਿ ਸਮਾਜ ਨੂੰ ਵਧੀਆ ਬਣਾਉਣਾ ਜਿਹੜਾ, ਕਿਉਂਕਿ ਅਸੀਂ ਸਾਰੇ ਬ੍ਰਹਿਮੰਡ ਦਾ ਕਹਿ ਲਓ ਜਾਂ ਸਾਰੇ ਜੋ ਜਿੱਥੇ ਵੀ ਅਸੀਂ ਰਹਿੰਦੇ ਹੈਗੇ ਆ, ਮਨੁੱਖ ਉਹਦਾ ਜ਼ਿੰਮੇਵਾਰ ਹੈ। ਮਨੁੱਖ ਨੇ ਆਪਣਾ ਵੀ ਦੇਖਣਾ ਹੈਗਾ ਔਰ ਜਿਹੜੇ ਹੋਰ ਕ੍ਰੀਏਚਰ ਹੈਗੇ ਆ ਜੀ, ਜਿਹਨੂੰ ਅਸੀਂ ਜੀਆ ਜੰਤ ਕਹਿੰਦੇ ਹੈਗੇ ਆ, ਅਸੀਂ ਉਹਦੀ ਦੇਖਭਾਲ ਵੀ ਮਨੁੱਖ ਨੇ ਕਰਨੀ ਹੈ, ਤਾਂ ਹੀ ਅਸੀਂ ਮਨੁੱਖ ਕਹਾ ਸਕਦੇ ਹੈਗੇ। ਤਾਂ ਬਾਕੀ ਜਿਹੜਾ ਵਾਤਾਵਰਣ ਹੈ ਨਾ, ਉਹਦੀ ਦੇਖਭਾਲ ਹੁਣ ਅਸੀਂ ਤਾਂ ਸੁਸਾਇਟੀ ਦਾ ਗਵਰਨੈਂਸ ਦੀ ਹੈਗੀ ਹੈ, ਉਹਦੇ ਲਈ ਸਾਡੇ ਕੋਲ ਸਾਰੇ ਅਸੀਂ ਮਤਲਬ ਸਭ ਕੁਛ ਲਾਇਆ ਹੈਗਾ, ਉਹਨਾਂ ਨੂੰ ਸਵਾਲ ਪੁੱਛਣੇ ਚਾਹੀਦੇ। ਜੇ ਕਿਤੇ ਉਹ ਸਾਨੂੰ ਦੀਂਹਦੀ ਵੀ ਇਹ ਗੱਲ ਠੀਕ ਨਹੀਂ ਹੋ ਰਹੀ, ਜੇ ਤੁਸੀਂ ਨਹੀਂ ਸਵਾਲ ਪੁੱਛੋਗੇ ਤਾਂ ਫਿਰ ਤਾਂ ਗੱਲ ਠੀਕ ਹੋਣੀ ਨਹੀਂ ਹੈਗੀ। ਸੋ ਇੱਕ ਤਾਂ ਮੈਂ ਤੁਹਾਨੂੰ ਮਤਲਬ ਕੋਈ ਇੱਦਾਂ ਨਹੀਂ ਕਹਿੰਦਾ ਮੈਂ ਤੁਹਾਨੂੰ ਭਾਸ਼ਣ ਦੇਣ ਆਇਆ ਜਾਂ ਕੋਈ ਗੱਲ ਕਰਨ ਆਇਆ। ਅਸੀਂ ਪੰਜਾਬੀ ਲੋਕ ਹਾਂ, ਪੰਜਾਬ ਦੇ ਵਿੱਚ ਪੰਜਾਬ ਦੀ ਮਿੱਟੀ ਨੇ, ਪੰਜਾਬ ਦੇ ਲੋਕਾਂ ਨੇ ਇੱਥੇ ਜਨਮ ਲਿਆ ਹੈਗਾ। ਨਾਲ ਨਾਲ ਕਰਕੇ ਅਸੀਂ ਮਨੁੱਖ ਹਾਂ, ਅਸੀਂ ਜ਼ਿੰਮੇਵਾਰ ਵੀ, ਸਾਡੀਆਂ ਜ਼ਿੰਮੇਵਾਰੀਆਂ, ਕਿਉਂਕਿ ਅਸੀਂ ਤਕੜੇ ਹੋ ਗਏ ਹਾਂ। ਜਦੋਂ ਕਹਿੰਦੇ ਆਪਣੇ ਗੱਲ ਹੁੰਦੀ ਨਾ ਵੀ ਜਦੋਂ ਜੀ ਥੋੜ੍ਹਾ ਜਿਹਾ ਬੜਾ ਹੋ ਗਿਆ, ਫਿਰ ਇਹਨੂੰ ਜ਼ਿੰਮੇਵਾਰੀਆਂ ਦੇ ਥੱਲੇ ਲੈ ਕੇ ਆਵਾਂਗੇ। ਹੁਣ ਮੇਰੇ ਖਿਆਲ 'ਚ ਅਸੀਂ ਤਕੜੇ ਤਾਂ ਹੋ ਗਏ ਵੀ ਆਪਾਂ ਜ਼ਿੰਮੇਵਾਰੀਆਂ ਦਾ ਵੀ ਕੰਮ ਕਰੀਏ ਕਿ ਅਸੀਂ ਸਮਾਜ ਦੇ ਵਿੱਚ ਲੋਕੀ ਉਹ ਗੱਲਾਂ ਵੀ ਕਰਨੀਆਂ ਔਰ ਆਪਣੀ ਬੋਲੀ, ਆਪਣੀ ਸੱਭਿਆਚਾਰ ਜਾਂ ਆਪਣੇ ਲੋਕਾਂ ਦੇ ਭਲੇ ਦੀਆਂ ਜਿਹੜੀਆਂ ਗੱਲਾਂ ਹੈ, ਕੋਈ ਕਿਸੇ ਦੇ ਅਹਿਸਾਨ ਨਹੀਂ ਹੈਗਾ, ਇਹ ਸਾਡੀ ਕਮਿਟਮੈਂਟ ਹੈਗੀ ਆ। ਹਰ ਪ੍ਰਾਣੀ ਨੂੰ ਇਹ ਕਮਿਟਮੈਂਟ ਕਰਨੀ ਚਾਹੀਦੀ, ਕਿਉਂਕਿ ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਗੱਲਾਂ ਸਿਖਾਈਆਂ। ਸੋ ਇਸ ਤਰ੍ਹਾਂ ਦੀਆਂ ਗੱਲਾਂ, ਬਾਕੀ ਸਵਾਲ ਜਵਾਬ ਦਾ ਜਿਹੜਾ ਕਰਾਂਗੇ।
ਆਪਾਂ ਬਾਅਦ ਚ ਓਪਨ ਕਰਦੇ ਹਾਂ।
ਤਾਂ ਸੋ ਇੱਕ ਮੇਰੀ ਆਪਣੇ ਮਤਲਬ ਬੇਨਤੀ ਇਹ ਹੈ ਕਿ ਮੈਂ ਬੜਾ ਸਧਾਰਨ ਜਿਹਾ ਬੰਦਾ, ਲੋਕਾਂ 'ਚ ਉੱਠਿਆ, ਲੋਕਾਂ 'ਚੋਂ ਸਭ ਕੁਛ ਸਿੱਖਿਆ। ਮੈਂ ਕਿਤੇ ਕੋਈ ਐਜੂਕੇਸ਼ਨ ਨਹੀਂ ਲਈ ਕਿ ਮੈਨੂੰ ਕੋਈ ਇੱਦਾਂ ਦਾ ਵਿਦਿਆਲਾ ਮਿਲਿਆ ਹੋਵੇ। ਮੇਰੇ ਜਿਹੜੇ ਸਰੋਤ ਹੈਗੇ ਆ ਉਹ ਆਮ ਲੋਕ ਆ। ਮੈਂ ਲੋਕਾਂ ਨੂੰ ਪਿਆਰ ਕਰਦਾ, ਮੈਂ ਲੋਕਾਂ ਨਾਲ ਹੱਸਦਾ, ਲੋਕਾਂ ਨਾਲ ਖੇਡਦਾ, ਲੋਕਾਂ ਨਾਲ ਗੁੱਸੇ ਰਾਜੀ ਜੋ ਵੀ ਹੈ, ਸਭ ਕੁਛ ਲੋਕਾਂ ਲਈ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ।
ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਮੱਲ੍ਹੀ ਜੀ। ਬੇਸ਼ੱਕ ਤੁਹਾਡੀਆਂ ਇਹ ਪ੍ਰਾਪਤੀਆਂ, ਤੁਹਾਡੀ ਜ਼ਿੰਦਗੀ ਬਹੁਤ ਸਾਰੇ ਸਾਹਿਤ ਪ੍ਰੇਮੀਆਂ ਵਾਸਤੇ ਪ੍ਰੇਰਨਾ ਸਰੋਤ ਹੈ ਤੇ ਉਮੀਦ ਕਰਦੇ ਹਾਂ ਕਿ ਤੁਹਾਡੀਆਂ ਇਹਨਾਂ ਸਿੱਖਿਆਵਾਂ ਤੇ ਚੱਲ ਕੇ ਅਸੀਂ ਪੰਜਾਬੀ ਸਾਹਿਤ ਦੀ ਅਮੀਰੀ ਨੂੰ ਹੋਰ ਅੱਗੇ ਵਧਾਉਣ 'ਚ ਜੋ ਵੀ ਦਿਲ ਫੁੱਲ ਯੋਗਦਾਨ ਪਾ ਸਕਦੇ ਹਾਂ, ਜ਼ਰੂਰ ਪਾਵਾਂਗੇ। ਤੇ ਮੈਂ ਹੁਣ ਸੱਦਾ ਦਿੰਦਾ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਦੀਪਕ ਸ਼ਰਮਾ ਚਨਾਰਥਲ ਜੀ ਨੂੰ ਕਿ ਉਹ ਭੁਪਿੰਦਰ ਮੱਲ੍ਹੀ ਜੀ ਬਾਰੇ।